ਯੁੱਧ ਨਸ਼ੇ ਦੇ ਵਿਰੁੱਧ ਵਿੱਚ ਦੇਖੋ ਕਿ ਹੁਣ ਜਲੰਧਰ ਸ਼ਹਿਰ ਵਿੱਚ ਆਮ ਆਦਮੀ ਪਾਰਟੀ ਵੱਲੋਂ ਮੁਹਿੰਮ ਚਲਾਈ ਗਈ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਨੂੰ ਦੇਖਦੇ ਹੋਏ ਵਾਰਡ ਨੰਬਰ 58 ਦੇ ਵਿੱਚ ਡਾਕਟਰ ਮਨੀਸ਼ ਵੱਲੋਂ ਇੱਕ ਯੁੱਧ ਨਸ਼ੇ ਦੇ ਵਿਰੁੱਧ ਰੈਲੀ ਕੱਢੀ ਗਈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜੇ ਸਾਡੇ ਇਲਾਕੇ ਦੇ ਵਿੱਚ ਨਸ਼ਾ ਵੇਚੇਗਾ ਜਾਂ ਨਸ਼ਾ ਕਰੇਗਾ, ਉਸ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਦੇਖੋ ਕਿ ਜਲੰਧਰ ਸ਼ਹਿਰ ਦੇ ਵਿੱਚ ਵਾਰਡ ਨੰਬਰ 58 ਦੇ ਵਿੱਚ ਡਾਕਟਰ ਮਨੀਸ਼ ਕਲੂਪੀਆ ਜੀ ਵੱਲੋਂ ਯੁੱਧ ਨਸ਼ੇ ਦੇ ਵਿਰੁੱਧ ਰੈਲੀ ਕੱਢੀ ਗਈ। ਇੱਕ ਬਹੁਤ ਹੀ ਵਧੀਆ ਰੈਲੀ ਕੱਢੀ ਗਈ। ਉਹਨਾਂ ਨੇ ਕਿਹਾ ਕਿ ਜਿਹੜਾ ਵੀ ਸਾਡੇ ਇਲਾਕੇ ਦੇ ਵਿੱਚ ਨਸ਼ਾ ਵੇਚੇਗਾ ਜਾਂ ਨਸ਼ਾ ਕਰੇਗਾ, ਉਸ ਦੇ ਉੱਪਰ ਕਾਰਵਾਈ ਕੀਤੀ ਜਾਏਗੀ। ਦੇਖੋ ਲਾਈਵ ਤਸਵੀਰਾਂ News Punjab ਤੇ, ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਪੰਜਾਬ ਦੇ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਸੀਐਮ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਯੁੱਧ ਨਸ਼ਾ ਵਿਰੁੱਧ ਜਿਹੜਾ ਉਹਦਾ ਸੈਕੰਡ ਵਰਜਨ ਹੈ, ਉਹ ਤੁਹਾਨੂੰ ਪਤਾ ਹੈ ਸ਼ੁਰੂ ਹੋ ਚੁੱਕਿਆ ਆ। ਤੇ ਇਸ ਵਰਜਨ ਦੇ ਥਰੂ ਅਸੀਂ ਮੁਹੱਲੇ ਮੁਹੱਲੇ, ਗਲੀਆਂ ਗਲੀਆਂ ਦੇ ਵਿੱਚ, ਆਪਣੇ ਵਾਰਡਾਂ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਰਲ ਮਿਲ ਕੇ ਜਿਹੜੀ ਇਹ ਨਸ਼ੇ ਦੀ ਗੰਦੀ ਜਿਹੜਾ ਕੀਚੜ ਫੈਲਿਆ ਹੋਇਆ, ਬੜਾ ਪੁਰਾਣਾ ਕੀਚੜ ਫੈਲਿਆ ਹੋਇਆ, ਇਹਨੂੰ ਕੱਢਣ ਦੀ ਪੂਰੀ ਜ਼ੋਰ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੇਰੇ ਵਾਰਡ ਦਾ ਇੱਕ ਇੱਕ ਨਿਵਾਸੀ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਸਾਥੀ ਮੇਰੇ ਨਾਲ ਖੜੇ ਨੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਨਸ਼ਾ ਵੇਚਣ ਵਾਲੇ ਆ ਜਾਂ ਨਸ਼ਾ ਕਰਨ ਵਾਲੇ ਆ, ਉਹਨਾਂ ਅੱਗੇ ਰਿਕੁਐਸਟ ਕਰਾਂਗਾ ਕਿ ਜਿਹੜੇ ਤੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹ ਸਾਨੂੰ ਸੰਪਰਕ ਕਰੋ। ਸਰਕਾਰ ਵੱਲੋਂ ਉਹਨਾਂ ਲਈ ਨਸ਼ਾ ਛਡਾਓ ਕੇਂਦਰ ਖੋਲ੍ਹੇ ਗਏ ਨੇ। ਅਸੀਂ ਉਹਨਾਂ ਨਾਲ ਲੈ ਕੇ ਜਾ ਕੇ ਉਹਨਾਂ ਦਾ, ਜੇ ਉਹ ਨਸ਼ਾ ਛੱਡਣਾ ਚਾਹੁੰਦੇ ਨੇ ਤੇ ਨਾਲ ਰਲ ਮਿਲ ਕੇ ਨਸ਼ਾ ਛਡਾਵਾਂਗੇ। ਪਰ ਜਿਹੜੇ ਨਸ਼ਾ ਵੇਚ ਰਹੇ ਨੇ, ਜਿਹੜੇ ਇਸ ਦਲਦਲ ਦੇ ਵਿੱਚ ਸਾਡੇ ਬੱਚਿਆਂ ਨੂੰ, ਸਾਡੇ ਭਰਾਵਾਂ ਨੂੰ ਲੈ ਕੇ ਜਾ ਰਹੇ ਨੇ, ਉਹਨਾਂ ਨੂੰ ਮੇਰੇ ਵੱਲੋਂ ਖੁੱਲੀ ਚੁਣੌਤੀ ਵੀ ਹੈ ਤੇ ਮੈਂ ਉਹਨਾਂ ਨੂੰ ਸੁਚੇਤ ਵੀ ਕਰਨਾ ਚਾਹਾਂਗਾ ਕਿ ਜਾਂ ਤਾਂ ਇਹ ਜਿਹੜਾ ਨਸ਼ਾ ਵੇਚਣਾ ਛੱਡ ਕੇ ਮੇਰੇ ਵਾਰਡ ਦੇ ਵਿੱਚੋਂ ਜਾਂ ਮੇਰੇ ਜਲੰਧਰ ਵੈਸਟ ਦੇ ਵਿੱਚੋਂ ਇੱਥੋਂ ਨਿਕਲ ਜਾਣ, ਅਦਰਵਾਈਜ਼ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਏਗੀ, ਉਹ ਸਰਕਾਰ ਉਹਨਾਂ ਖਿਲਾਫ ਕਰਾ ਕੇ ਦੇਗੀ।
ਉਹ ਮਨੀਸ਼ ਜੀ, ਦੇਖਿਆ ਜਾਵੇ ਤਾਂ ਵੈਸਟ ਵਿੱਚ ਕਾਫੀ ਮੌਤਾਂ ਹੋ ਚੁੱਕੀਆਂ ਨੇ। 2-4 ਦਿਨ ਪਹਿਲਾਂ ਦੀ ਗੱਲ ਕਰੀਏ, ਉਹ ਨਸ਼ੇ ਦੇ ਨਾਲ ਮੌਤ ਹੋਈ ਹੈ।
ਜੀ, ਭਾਰਗਵ ਨਗਰ ਦੇ ਵਿੱਚ ਹੀ ਨਸ਼ੇ ਕਰਕੇ।
ਉਹਨੂੰ ਕਿਵੇਂ ਦੇਖਦੇ ਹੋ ਕਿ ਲਗਾਤਾਰ ਤੁਹਾਡੇ ਵੱਲੋਂ ਰੈਲੀਆਂ ਤਾਂ ਕੱਢੀ ਜਾ ਰਹੀਆਂ ਨੇ, ਕੰਮ ਉੱਥੇ ਦਾ ਉੱਥੇ ਹੀ ਹੈ।
ਦੇਖੋ ਸਰ, ਸਰਕਾਰ ਸਰਕਾਰ ਨਸ਼ੇ ਦੇ ਵਿਰੁੱਧ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਪੀਲਾ ਪੰਜਾ, ਜਿਹੜੇ ਜਿਹੜੇ ਗ੍ਰਿਫਤ ਦੇ ਵਿੱਚ ਆ ਰਹੇ ਨੇ, ਉਹਨਾਂ ਪਰ ਪੀਲਾ ਪੰਜਾ ਚੱਲ ਰਿਹਾ ਹੈ। ਇਹ ਦਲਦਲ ਬਹੁਤ ਵੱਡੀ ਹੈ ਤੇ ਨਾ ਹੀ ਇਹ ਦਲਦਲ ਇਦਾਂ ਹੈਗੀ ਹੈ ਕਿ ਆਮ ਆਦਮੀ ਪਾਰਟੀ ਦੇ ਆਉਣ ਤੋਂ ਬਾਅਦ ਨਸ਼ੇ ਜਿਹੜੇ ਆ ਉਹ ਵਿਕਣੇ ਸ਼ੁਰੂ ਹੋਏ ਨੇ। ਇਹ ਵਿਰੋਧੀ ਧਿਰਾਂ ਦੀ ਇੱਕ ਆਦਤ ਹੁੰਦੀ ਹੈ ਕਿ ਇਹ ਗੱਲਾਂ ਕਰਨੀਆਂ। ਸਾਡੇ ਲਈ ਸਾਨੂੰ ਪਤਾ ਹੈ ਕਿ ਮੇਰੇ ਵਾਰਡ ਦੇ ਵਿੱਚ ਕੌਣ ਕੌਣ ਨਸ਼ਾ ਕਰ ਰਿਹਾ, ਕਿੰਨਾ ਨਸ਼ਾ ਕਰ ਰਿਹਾ ਹੈ, ਠੀਕ ਹੈ। ਅਸੀਂ ਇਹੀ ਹੈ ਕਿ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾ ਕੇ ਉਹਨਾਂ ਕੋਲ ਨਸ਼ਾ ਛਡਾਵਾਂਗੇ। ਜਿਹੜੇ ਵੇਚਣ ਵਾਲੇ ਨੇ, ਉਹਨਾਂ ਨੂੰ ਅੱਜ ਸਾਰਿਆਂ ਵੱਲੋਂ, ਮੇਰੀ ਮਾਵਾਂ ਭੈਣਾਂ ਨਾਲ ਹੈ, ਆਪਾਂ ਖੁੱਲੀ ਚੁਣੌਤੀ ਦੇ ਰਹੇ ਹਾਂ ਕਿ ਜਾਂ ਤੇ ਇਹ ਵਾਰਡ ਛੱਡ ਕੇ ਜਾਣਗੇ, ਅਦਰਵਾਈਜ਼ ਉਹਨਾਂ ਖਿਲਾਫ ਸਖਤ ਕਾਰਵਾਈ ਜਿਹੜੀ ਅਸੀਂ ਕਰਾਵਾਂਗੇ।
ਮਨੀਸ਼ ਜੀ, ਇੱਕ ਬਬਰੀਕ ਚੌਂਕ ਦੇ ਕੋਲ ਨਸ਼ਾ ਛੁਡਾਊ ਕੇਂਦਰ ਖੋਲਿਆ ਗਿਆ, ਤੁਸੀਂ ਰੈਲੀ ਕੱਢ ਰਹੇ ਹੋ, ਲੇਕਿਨ ਨਸ਼ਾ ਉੱਥੇ ਤੁਹਾਡੇ ਲੈਣਾ ਵਿਕ ਰਿਹਾ।
ਯੈਸ ਸਰ। ਸਰ ਦੇਖੋ, ਉਹ ਜਿਹੜਾ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਗਿਆ ਸੀ, ਉਹ ਲੋਕਾਂ ਦੀ ਸਹੂਲਤ ਲਈ ਖੋਲ੍ਹਿਆ ਗਿਆ ਸੀ। ਜਿਹੜੇ ਨਸ਼ੇੜੀ।
ਅੱਜ ਦੇ ਗਰਾਊਂਡ ਲੈਵਲ ਦੇ ਹਾਲ ਦੇਖੇ ਤੁਸੀਂ ਉਸ ਨਸ਼ਾ ਕੇਂਦਰ ਦੇ?
ਬਿਲਕੁਲ ਬਿਲਕੁਲ ਸਰ, ਮੈਂ ਜਾ ਰਿਹਾ ਉੱਥੇ।
ਹਾਂ,
ਮੰਤਰੀ ਸਾਹਿਬ ਦੀ ਵੀ, ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਮਹਿੰਦਰ ਭਗਤ ਜੀ ਦੀ ਵੀ ਉੱਪਰ ਪੂਰੀ ਸਰਕਾਰ ਦੇ ਨਾਲ ਗੱਲ ਚੱਲ ਰਹੀ ਹੈ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਉਸ ਜਗ੍ਹਾ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਜਿਹੜੇ ਨੇ, ਜਿਹੜੇ ਤੇ ਮੇਰੇ ਵੀਰ ਭਰਾ ਨਸ਼ਾ ਛੱਡਣ ਲਈ ਉੱਥੋਂ ਦਵਾਈ ਲੈਣ ਜਾਂਦੇ ਨੇ, ਉਹਨਾਂ ਨੂੰ ਗੁੰਮਰਾਹ ਕਰਦੇ ਹੋਏ ਬਾਹਰ ਆਪਣਾ ਕਾਰੋਬਾਰ ਨਸ਼ਾ ਚਲਾਉਣ ਲਈ, ਅਸੀਂ ਕਾਰੋਬਾਰ ਚਲਾਉਣ ਲਈ ਉੱਥੇ ਨਸ਼ਾ ਵੇਚਿਆ ਜਾਂਦਾ ਆ। ਉਹਨਾਂ ਦੇ ਸਖਤ ਕਾਰਵਾਈ ਲਈ ਨਿਰਦੇਸ਼ ਦੇ ਦਿੱਤੇ ਗਏ ਨੇ। ਜਿਹੜਾ ਉੱਥੇ ਨਸ਼ਾ ਵੇਚਦਾ ਜਾਂ ਕਰਵਾਉਂਦਾ ਫੜਿਆ ਗਿਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ।
ਹੁਣ ਗੱਲ ਕਰੀਏ ਜੇ ਉੱਥੋਂ ਦੀ ਨਿਕਲਣਾ ਹੋਵੇ, 120 ਫੁੱਟੀ ਰੋਡ ਜਿਹੜਾ ਨਸ਼ਾ ਕੇਂਦਰ ਬਣਿਆ ਹੋਇਆ, ਪਰ ਧੀਆਂ ਭੈਣਾਂ ਦਾ ਲੰਘਣਾ ਵੀ ਔਖਾ ਹੋ ਗਿਆ ਉੱਥੋਂ ਦੀ। ਕਹਿੰਦੇ ਕਿ ਹੁਣ ਤੇ ਇਹਦਾ ਮੁਡੀਲ ਲੱਗੀ ਹੁੰਦੀ ਉੱਥੇ ਦੇ।
ਸਰ, ਇਸੇ ਕਰਕੇ ਹੀ ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਤੇ ਜਲੰਧਰ ਵੈਸਟ ਦੇ ਵਿਧਾਇਕ ਬਾਊ ਮਹਿੰਦਰ ਭਗਤ ਜੀ ਨੇ ਸਰਕਾਰ ਨਾਲ ਗੱਲ ਕੀਤੀ ਹੈ, ਮਾਨ ਸਾਹਿਬ ਨਾਲ ਗੱਲ ਕੀਤੀ ਹੈ ਕਿ ਬਹੁਤ ਜਲਦ ਤੁਹਾਨੂੰ ਜਿਹੜੀ ਹੈ ਖੁਸ਼ਖਬਰੀ ਵੀ ਦੇਵਾਂਗੇ ਆਪਾਂ। ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਉਹ ਸੈਂਟਰ ਹੈ, ਜਾਂ ਤੇ ਉਹ ਸੈਂਟਰ ਨੂੰ ਪੂਰਾ ਮੋਬਾਈਲ ਕੀਤਾ ਜਾਵੇ ਤਾਂ ਕਿ ਉੱਥੇ ਪੂਰੀ ਦੇਖ ਰੇਖ ਕੀਤੀ ਜਾਏ। ਸੈਕਿੰਡ ਥਿੰਗ, ਜਿਹੜੀ ਇਲਾਕੇ ਦੀ ਪੁਲਿਸ ਹੈ, ਸਾਡਾ ਡਿਵੀਜ਼ਨ ਨੰਬਰ 5 ਪੈਂਦਾ, ਬਾਵਾ ਖੇਲ ਥਾਣਾ ਪੈਂਦਾ ਆ, ਉੱਥੇ ਤੈਨਾਤੀ ਕੀਤੀ ਜਾਵੇ ਤਾਂ ਕਿ ਜਿਹੜੀ ਬਾਰ-ਬਾਰ ਇਹ ਲੁੱਟਾਂ ਖੋਹਾਂ ਦੀ ਵਾਰਦਾਤਾਂ ਹੋ ਰਹੀਆਂ ਨੇ, ਉਹਨਾਂ ਤੇ ਕਿਤੇ ਨਾ ਕਿਤੇ ਠੱਲ ਪਾਈ ਜਾ ਸਕੇ।
ਤੈਨਾਤੀ ਦੀ ਤੁਸੀਂ ਗੱਲ ਕੀਤੀ, ਚੌਂਕ ਦੇ ਵਿੱਚ ਲਗਾਤਾਰ ਰਾਤ ਨੂੰ ਨਾਕਾ ਲੱਗਦਾ ਹੈ, ਨਾਕਾ ਤਾਂ ਲੱਗਦਾ ਪਰ ਉੱਥੇ ਕੰਮ ਹੁੰਦਾ ਚਲਾਨ ਦਾ, ਉਸ ਤੋਂ ਬਾਅਦ ਲੁੱਟਾਂ ਖੋਹਾਂ ਤਾਂ ਵੀ ਉੱਦਾਂ ਦੀਆਂ ਉੱਦਾਂ ਹੀ ਆ, ਉਹਨੂੰ ਕਿਵੇਂ ਕੀ ਕਹਿਣਾ ਚਾਹੁੰਦੇ ਹੋ ਉਸ ਦੇ ਮਾਮਲੇ?
ਸਰ, ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਉਹ ਨਸ਼ਾ ਛੁਡਾਓ ਕੇਂਦਰ ਅਸੀਂ ਖੋਲ੍ਹਿਆ ਆ, ਉਹਦੀ ਆੜ ਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਉਹਦੇ ਬਾਹਰ ਸੈਂਟਰ ਦੇ ਬਾਹਰ ਨਸ਼ਾ ਵੇਚਿਆ ਜਾਂਦਾ ਆ ਤੇ ਉਹਨਾਂ ਬੰਦਿਆਂ ਦੇ ਉੱਪਰ ਪੂਰੀ ਦੀ ਪੂਰੀ ਕਮਾਨ ਕੱਸੀ ਜਾਏਗੀ ਤੇ ਬਹੁਤ ਜਲਦੀ ਤੁਹਾਨੂੰ
ਲਾਸਟ ਸਵਾਲ ਹੈ, ਲਾਸਟ ਸਵਾਲ।
ਹੁਣ ਫਿਲਹਾਲ ਵਾਰਡ ਦੇ ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਇਸ ਰੈਲੀ ਦੇ ਨਾਲ, ਸੁਨੇਹਾ ਦੇਣਾ ਚਾਹੁੰਦੇ ਹੋ?
ਇਹ ਜਿਹੜਾ ਮੈਂ ਆਪਣੇ ਵੱਲੋਂ ਤੇ ਆਪਣੀ ਪੂਰੀ ਟੀਮ ਵੱਲੋਂ ਵਾਰਡ ਨਿਵਾਸੀਆਂ ਨੂੰ ਰਿਕੁਐਸਟ ਵੀ ਕਰਾਂਗਾ ਤੇ ਹੱਥ ਜੋੜ ਕੇ ਬੇਨਤੀ ਵੀ ਕਰਾਂਗਾ,
ਭਾਜੀ ਯਾਰ ਏਦਾਂ ਫਿਰ ਬੁਲਾਇਆ ਨਾ ਕਰੋ ਜਾਂ ਤਾਂ ਰੋਕਿਆ ਨਾ ਕਰੋ, ਏਦਾਂ ਬੁਲਾਣਾ, ਏਦਾਂ ਰੋਕਣਾ ਨਹੀਂ। ਠੀਕ ਹੈ ਜੀ,
ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਇਹ ਜਿਹੜੀ ਨਸ਼ੇ ਦੇ ਖਿਲਾਫ ਜੰਗ ਹੈ, ਇਹ ਇਕੱਲੀ ਮੇਰੀ ਜੰਗ ਨਹੀਂ ਹੈਗੀ। ਸਾਡੇ ਜਿਹੜੇ ਮੇਰੇ ਮਾਵਾਂ ਭੈਣਾਂ, ਮੇਰੇ ਭਰਾ ਵੀਰ ਮੇਰੇ ਨਾਲ ਚੱਲ ਰਹੇ, ਸਾਡੀ ਜੰਗ ਨਹੀਂ ਹੈਗੀ, ਇਹ ਸਾਡੇ ਸਾਰੇ ਪਰਿਵਾਰਾਂ ਦੀ ਜੰਗ ਹੈ। ਸੋ ਨਸ਼ੇ ਦੇ ਖਿਲਾਫ ਅੱਗੇ ਹੋ ਕੇ, ਉੱਠ ਕੇ, ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਤੁਹਾਨੂੰ ਵੀ ਸਾਡੇ ਨਾਲ ਇਹ ਜੰਗ ਲੜਨੀ ਪਏਗੀ, ਤਾਂ ਹੀ ਅਸੀਂ ਜਿਹੜੀ ਇਹ ਗੰਦਗੀ ਹੈ, ਨਸ਼ਾ ਹੈ, ਇਹ ਖਤਮ ਕਰਾਂਗੇ।
ਤੁਹਾਨੂੰ ਕੀ ਲੱਗਦਾ ਰੈਲੀ ਨਾਲ ਫਰਕ ਪਏਗਾ?
ਬਿਲਕੁਲ ਸਰ, ਮੈਂ ਤੁਹਾਨੂੰ ਹੀ ਫੋਨ ਕਰਾਂਗਾ, ਤੁਸੀਂ ਮਹੀਨੇ ਬਾਅਦ ਆ ਕੇ ਦੇਖਿਓ, ਜੇ ਮੇਰੇ ਵਾਰਡ ਦੇ ਵਿੱਚ ਤੁਹਾਨੂੰ ਇੱਕ ਵੀ ਨਸ਼ਾ ਵੇਚਣ ਵਾਲਾ ਲੱਭ ਜਾਏਗਾ ਤੇ ਤੁਸੀਂ ਜੋ ਕਹੋਗੇ ਮੈਂ ਜ਼ਿੰਮੇਵਾਰ ਹਾਂ।
ਠੀਕ ਹੈ ਜੀ।
ਠੀਕ ਹੈ ਜੀ।